ਇੱਕ ਪਾਸੇ ਸਾਰਾ punjab ਹੜ੍ਹ ਦੀ ਚਪੇਟ ਵਿੱਚ ਹੈ, ਹੜ੍ਹ ਰਿਹਾ ਹੈ ਤੇ ਦੂਜੇ ਪਾਸੇ ਇਹ ਨੌਜਵਾਨਾਂ ਨੇ ਜੋ ਵੀਡੀਓ ਬਣਾਈ ਹੈ, ਇਹ ਕੌਂਕੇ ਕਲਾਂ ਦੇ ਨਾਲ ਸੰਬੰਧਿਤ ਨੇ, ਫਿਲਹਾਲ ਵਿਦੇਸ਼ ਵਿੱਚ ਰਹਿੰਦੇ ਨੇ। ਇਹਨਾਂ ਨੌਜਵਾਨਾਂ ਨੇ ਆਪਣੇ Pind ਦੀ ਕਮੇਟੀਆਂ ਦੇ ਉੱਤੇ ਰੋਸ ਜਤਾਇਆ ਹੈ। ਬਿਲਕੁਲ ਇਹਨਾਂ ਨੌਜਵਾਨਾਂ ਦਾ ਕਹਿਣਾ ਹੈ ਕਿ ਕੌਂਕੇ ਕਲਾਂ ਦੀ ਕਮੇਟੀ ਮੇਲੇ ਕਰਵਾਉਣ ਨੂੰ ਦੇਖ ਰਹੀ ਹੈ, ਹੜ੍ਹ ਕਾਰਨ ਤਰੀਕਾਂ ਅੱਗੇ ਪਾਈਆਂ ਜਾ ਰਹੀਆਂ ਨੇ। ਇਹਨਾਂ ਨੌਜਵਾਨਾਂ ਦਾ ਰੋਸ ਹੈ ਕਿ ਜੋ ਕਮੇਟੀ ਵੱਲੋਂ ਪੈਸਾ ਇਕੱਠਾ ਕੀਤਾ ਗਿਆ, ਫੰਡ ਇਕੱਠਾ ਹੋਇਆ, ਵਿਦੇਸ਼ਾਂ 'ਚੋਂ ਆਇਆ, ਜਿੱਥੋਂ ਮਰਜ਼ੀ ਆਇਆ ਹੋਵੇ, ਉਸ ਫੰਡ ਦੀ ਵਰਤੋਂ ਹੜ੍ਹਾਂ ਵਾਲੇ ਲੋਕਾਂ ਦੀ ਮਦਦ ਕਰਨ ਵਿੱਚ ਕਰਨੀ ਚਾਹੀਦੀ ਹੈ, ਨਾ ਕਿ ਮੇਲੇ ਕਰਵਾਉਣ ਦੇ ਵਿੱਚ ਕਰਨੀ ਚਾਹੀਦੀ ਹੈ। ਇਹਨਾਂ ਨੌਜਵਾਨਾਂ ਦੀ ਸੋਚ ਨੂੰ ਸਲਾਮ ਹੈ। ਆਓ ਸੁਣਦੇ ਹਾਂ ਇਹਨਾਂ ਨੌਜਵਾਨਾਂ ਦੇ ਕੀ ਕੀ ਕਿਹਾ ਹੈ, ਕਿਉਂਕਿ ਇੱਕ ਪਾਸੇ ਤਾਂ ਪਟਿਆਲਾ ਦਾ ਦੇ ਦੇਣਾ ਕਬ- ਜੋ ਕੱਲ੍ਹ ਕਬੱਡੀ ਕੱਪ ਹੁੰਦਾ ਹੈ, ਉਹ ਰੱਦ ਕਰ ਦਿੱਤਾ ਗਿਆ। ਉਸ ਦੀ ਜੋ ਰਾਸ਼ੀ ਹੈ ਤਕਰੀਬਨ ਕਰੋੜਾਂ ਰੁਪਏ ਖਰਚ ਆਉਂਦੇ ਨੇ, ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਦਿੱਤੇ ਜਾਣ ਦੀ ਗੱਲ ਕੀਤੀ ਗਈ ਹੈ, ਪਰ ਕੌਂਕੇ ਕਲਾਂ ਦੀ ਕਮੇਟੀ ਮੇਲੇ ਕਰਵਾਉਣ ਵੱਲ ਦੇਖ ਰਹੀ ਹੈ। ਇਹਨਾਂ ਨੌਜਵਾਨਾਂ ਦਾ ਇਹੀ ਰੋਸ ਹੈ। ਆਓ ਸੁਣਦੇ ਹਾਂ ਸਾਰੀ ਗੱਲ ਕਿ ਇਹਨਾਂ ਨੇ ਕੀ ਕਿਹਾ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਮੇਰੇ ਨਾਲ ਰਿੱਕੀ ਆ ਤੇ ਪਾਲਾ। ਮੈਂ ਬੇਨਤੀ ਕਰਨੀ ਚਾਹੁੰਦਾ, ਆਪਣੇ ਪਿੰਡ ਕੌਂਕੇ ਕਲਾਂ 'ਚ mela ਹੋ ਰਿਹਾ ਤੇ ਕਬੱਡੀ ਟੂਰਨਾਮੈਂਟ ਹੋ ਰਿਹਾ। ਇਹ ਕਬੱਡੀ ਟੂਰਨਾਮੈਂਟ ਵਾਲੀ ਕਮੇਟੀ ਇਹ ਪਾ ਰਹੀ ਆ ਵੀ ਅਸੀਂ ਇਹ ਡੇਟਾਂ ਅੱਗੇ ਕਰ ਰਹੇ ਆ। ਸਾਨੂੰ ਇਹ ਚੀਜ਼ ਤੇ ਰੋਸ ਆ ਬਈ ਡੇਟਾਂ ਅੱਗੇ ਨਹੀਂ, ਇਹਨਾਂ ਨੂੰ ਇਹ ਚਾਹੀਦਾ ਸੀ ਵੀ ਅਸੀਂ ਕੈਂਸਲ ਕਰਕੇ ਜੋ ਆਪਣੇ punjab 'ਚ ਹੜ੍ਹ ਪੀੜਤਾਂ ਦੀ ਮਹਾਮਾਰੀ ਚੱਲ ਰਹੀ ਆ ਪਾਣੀ ਦੀ, ਕਿੰਨਾ ਪਸ਼ੂ ਜਾਨੀ ਮਾਨੀ ਨੁਕਸਾਨ ਹੋ ਰਿਹਾ ਲੋਕਾਂ ਦਾ, ਉਹਦੇ ਲਈ ਇਹਨਾਂ ਨੂੰ ਅੱਗੇ ਵੱਧ ਚੜ੍ਹ ਕੇ ਆਉਣਾ ਚਾਹੀਦਾ ਸੀਗਾ, ਤਾਂ ਜੋ ਅਸੀਂ ਵੀ ਇਹਨਾਂ ਦੇ ਨਾਲ ਖੜਦੇ, ਚਾਹੇ ਅਸੀਂ ਕੁਛ ਦਿੱਤਾ ਚਾਹੇ ਨਹੀਂ ਦਿੱਤਾ। ਸਪਸ਼ਟ ਗੱਲ ਇਹ ਆ ਜੀ, ਸਪੈਸ਼ਲੀ ਮੈਂ ਕਹਿੰਦਾ ਮੈਂ ਕਦੇ ਟੂਰਨਾਮੈਂਟ ਨੂੰ ਐਪਰੀਸ਼ੀਏਟ ਨਹੀਂ ਕਰਦਾ, ਪਰ ਮੈਂ ਅੱਜ ਇਹ ਵੀਡੀਓ ਤਾਂ ਪਾ ਰਿਹਾ ਵਾਂ, ਜਦੋਂ ਕੱਲ੍ਹ ਨੂੰ ਇੱਥੇ ਕੋਈ ਗੱਲ ਹੋਊਗੀ ਵੀ ਪਿੰਡ ਕੌਂਕੇ ਕਲਾਂ 'ਚ ਯਾਰ ਟੂਰਨਾਮੈਂਟ ਵੀ ਹੋਇਆ, mela ਵੀ ਹੋਇਆ, ਕੀ ਗੱਲ ਵੀ ਇਹ ਪਿੰਡ ਨੂੰ ਸ਼ਰਮ ਹੈ ਨਹੀਂ ਸੀਗੀ ਵੀ ਇਹ ਡੇਟਾਂ ਅੱਗੇ ਕਰ ਰਹੇ ਆ, ਇਹ ਇਹ ਜਸ਼ਨ ਮਨਾ ਰਹੇ ਆ। ਮੇਰਾ ਵੀਰ ਰਿਕੁਐਸਟ ਆ, ਜਿਹੜੇ ਇਹਨਾਂ ਕਮੇਟੀ ਨੂੰ ਪੈਸਾ ਭੇਜਦੇ ਆ ਜਾਂ ਇਹਨਾਂ ਦੇ ਮੈਂਬਰ ਆ, ਪਲੀਜ਼ ਇਹ ਚੀਜ਼ ਤੇ ਗੌਰ ਕਰਨ ਉਹ ਬਈ ਅਸੀਂ ਕੈਂਸਲ ਕਰਕੇ ਅਸੀਂ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾਵੇ। ਬਾਕੀ ਜਿੰਨੇ ਅਸੀਂ ਭਰਾ ਇਕੱਠੇ ਆ, ਜਿੰਨੇ ਜੋਗੇ ਹੋਏ, ਚਾਹੇ ਅਸੀਂ ਪੰਜ ਪੰਜ ਸੌ ਡਾਲਰ ਪਾਈਏ, ਚਾਹੇ ਅਸੀਂ ਹਜ਼ਾਰ ਹਜ਼ਾਰ ਡਾਲਰ ਪਾਈਏ, ਅਸੀਂ ਤੁਹਾਡੇ ਨਾਲ ਆ, ਪਰ ਕਿਰਪਾ ਕਰਕੇ ਸਾਡੇ ਪਿੰਡ ਦੀ ਬਦਨਾਮੀ ਨਾ ਕੀਤੀ ਜਾਵੇ, ਇਹਨੂੰ ਕੈਂਸਲ ਕੀਤਾ ਜਾਵੇ। ਅਸੀਂ ਇਹ ਚੀਜ਼ ਦੀ ਸਖਤ ਨਿੰਦਿਆ ਕਰਦੇ ਹਾਂ ਵੀ ਕਮੇਟੀ ਨੇ ਵੀਡੀਓ ਪਾਈ ਆ ਵੀ ਅਸੀਂ ਅੱਗੇ ਡੇਟਾਂ ਕਰ ਰਹੇ ਹਾਂ। ਸ਼ਰਮ ਆਉਣੀ ਚਾਹੀਦੀ ਹੈ ਵੀਰੇ, ਅਸੀਂ ਪੰਜਾਬੀ ਆ, ਅਸੀਂ ਕੋਈ ਪ੍ਰਵਾਸੀ ਬੰਦੇ ਨਹੀਂ ਗੇ ਵੀ ਅਸੀਂ punjab ਨਾਲ ਨਹੀਂ ਖੜਦੇ।
ਬਾਕੀ ਵੀਰੇ, ਜਿਵੇਂ ਤੁਹਾਡੇ ਵਿਚਾਰ ਹੋਏ, ਤੁਹਾਡੇ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਬਾਕੀ ਇਦਾਂ ਵੀਰੇ, ਆਪਣਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੈ ਨਾ। ਚਲੋ ਆਪਾਂ ਕਿਸੇ ਨੂੰ ਕੋਈ ਚਲਾ ਦੇਖੋ, ਜਦੋਂ ਕੋਈ ਵੀ ਚੀ- ਬੰਦਾ ਹਨਾ ਜਿੱਥੇ ਆਪਦੀ ਸ਼ਰਧਾ ਚਲੋ ਉਹਦੇ ਮੁਤਾਬਕ ਆਪਣਾ ਦਾਨ ਦਿੰਦਾ, ਰਾਈਟ?
ਹਾਂ, ਵੈਰ ਵਿਰੋਧ ਕੋਈ ਨਹੀਂਗਾ, ਪਰ ਦੁੱਖ ਲੱਗਦਾ।
ਤੇ ਪਰ ਆਪਾਂ ਜੇ ਇਹ ਚੀਜ਼ ਸੋਚਦੇ ਆ, ਜੇ ਅੱਜ ਸਾ- ਸਾਡੇ ਨਾਲ ਕਮੇਟੀ ਖੜੂਗੀ ਵੀ ਚਲ ਆਪਣੀ ਸੋਚ ਕੇ ਹਨਾ, ਅਸੀਂ ਅੱਜ ਭਾਵੇਂ ਅਸੀਂ ਕੁਛ ਨਹੀਂ ਦਿੱਤਾ ਕਿਸੇ ਨੂੰ, ਪਰ ਜਿੰਨਾ ਤਿਲ ਫੁੱਲ ਜਿੰਨਾ ਵੀ ਸਾਡੇ ਸ਼ਰਧਾ ਮੁਤਾਬਕ ਅਸੀਂ ਨਾ ਅਸੀਂ ਉਹ ਕਮੇਟੀ ਦੇ ਨਾਲ ਜ਼ਰੂਰ ਖੜਾਂਗੇ।
ਅੱਗੇ ਤੋਂ ਅਸੀਂ ਵੀ ਖੜਾਂਗੇ।
ਇਹੋ ਜਿਹੀ ਗੱਲ ਕੋਈ ਨਹੀਂ, ਸਾਡਾ ਕੋਈ ਵੈਰ ਵਿਰੋਧ ਨਹੀਂ ਕਿਸੇ ਨਾਲ।
ਆ ਵੀਰੇ ਪਾਲੇ, ਇੱਕ ਮਿੰਟ ਪਾਲੇ। ਹਾਂ,
ਅਸੀਂ ਤਾਂ ਇਹ ਕਹਿੰਦੇ ਆ ਵੀ ਲੋਕ ਭਲਾਈ ਲਈ ਜੋ ਚੀਜ਼ ਆਪਾਂ ਨੂੰ ਅੱਗੇ ਚਾਹੀਦੀ ਆ, ਰਾਈਟ, ਜੇ ਸਮੇਂ ਦੇ ਅਨੁਸਾਰ ਚੱਲਣਾ ਚਾਹੀਦਾ ਆਪਾਂ ਨੂੰ।
ਸਮੇਂ ਦੇ ਨਾਲ ਚੱਲਣਾ ਚਾਹੀਦਾ ਆਪਾਂ ਨੂੰ।
ਆਪਣਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਤੇ ਅਸੀਂ ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ ਜੇ ਕਮੇਟੀ ਆਪਣੀ ਖੜਦੀ ਆ ਉਹਨਾਂ ਨਾਲ ਹਨਾ,
ਹਾਂ, ਜਿਸ
ਜਾਣੀ ਕਿ ਗੱਲ
ਤੇ ਅੱਗੇ ਤੋਂ ਵੀ ਅਸੀਂ ਉਹਨਾਂ ਦੇ ਨਾਲ ਸਹਿਯੋਗ ਕਰਾਂਗੇ, ਭਾਵੇਂ ਅਸੀਂ ਅੱਜ ਤੱਕ ਕੋਈ ਕਿਸੇ ਨਾਲ ਨਹੀਂ ਜੁੜੇ, ਰਾਈਟ।
ਤਰੀਕੇ ਹੋਣਾ
ਜਾਣੀ ਕਿ ਆਪਾਂ ਉਹ ਨਹੀਂ ਯਾਰ, ਗਾਂਹਲੇ ਸਾਲ ਤਾਂ ਸਾਰਾ ਕੁਝ ਸਹੀ ਆ, ਗਾਂਹਲੇ ਸਾਲ ਆਪਾਂ ਇਹਨੂੰ ਵਧੀਆ ਵੱਡਾ ਕਰਾਵਾਂਗੇ।
ਸਾਰਾ ਕੁਝ ਸਹੀ ਆ, ਵੱਧ ਚੜ ਕੇ ਵਧੀਆ ਕਰ ਸਕਦੇ ਆ ਆਪਾਂ,
ਗੱਲ ਪੈਸੇ ਦੀ ਨਹੀਂ ਕਿ ਜੇ ਆਪਾਂ ਕੈਂਸਲ ਕਰ ਦਾਂਗੇ ਆਪਣੇ ਪੈਸੇ ਨਾਲ, ਪਤਾ ਨਹੀਂ ਉੱਥੇ ਕੀ ਹੋਣਾ, ਹੋਣਾ ਕੁਝ ਵੀ ਨਹੀਂ। ਉਹ ਜੋ ਸੇਵਾ ਹੋਣੀ ਉਹੀ ਹੋਣੀ ਹੈ। ਕਿ ਆਏ ਆ ਕਿ ਬੰਦਿਆਂ ਨੇ ਦੁੱਖ ਮਨਾਇਆ, ਕਿ ਬੰਦਿਆਂ ਨੇ ਸਾਰੇ ਰਲ ਕੇ ਸੀ, ਗੱਲ ਹੋਰ ਕੁਝ ਵੀ ਨਹੀਂ ਹੈਗੀ ਕਿ ਭਾਵੇਂ ਦੋ ਲੱਖ ਦਾ ਹੋਵੇ ਆਪਣਾ, ਭਾਵੇਂ ਗੱਲ ਇਹ ਹੁੰਦਾ ਕਿ ਹਾਂ ਯਾਰ ਉਹਨਾਂ ਨੇ ਸਾਰੇ, ਕਿਉਂਕਿ ਇੱਥੇ ਜਿੰਨੇ ਵੀ ਵੀਰੇ ਲੋਕ ਮਿਲਦੇ ਆ ਸਾਰੇ ਇਹੀ ਗੱਲਾਂ ਕਰਦੇ ਕਿ ਸਾਡੇ ਵਾਲਿਆਂ ਨੇ ਕੈਂਸਲ ਕਰਤਾ, ਸਾਡੇ ਪਿੰਡ ਵਾਲਿਆਂ ਨੇ ਕੈਂਸਲ ਕਰਤਾ।
ਸਾਥ ਦਿੱਤਾ, ਚਾਹੇ ਆਪਣਾ ਬਜਟ ਪੰਜ ਲੱਖ ਦਾ, ਚਾਹੇ ਦਸ ਲੱਖ ਦਾ, ਚਾਹੇ ਦੋ ਕਰੋੜ ਦਾ, ਗੱਲ ਇਹ ਆ ਵੀ ਖੜਨਾ ਬਸ।
ਗੱਲ ਹੋਰ ਕੁਝ ਵੀ ਨਹੀਂ ਕਿ ਆਪਣਾ ਇੱਕ ਇੱਕ ਹਿੱਸਾ ਤਾਂ ਆਪਣਾ ਪੰਜਾਬ ਦਾ ਦੁੱਖ ਚ ਮਰ ਰਿਹਾ ਵਾ, ਆਪਾਂ ਇੱਧਰ ਟੂਰਨਾਮੈਂਟਾਂ ਕਰਾਂਗੇ ਉਥੋਂ ਆ, ਹੋਰ ਕੋਈ ਗੱਲ ਨਹੀਂ ਹੈਗੀ, ਪੈਸੇ ਦਾ ਨਹੀਂ ਕੋਈ ਚੱਕਰ।
ਜਸ਼ਨ ਮਨਾਈ ਜਾਂਦੇ ਆ ਯਾਰ। ਬਾਕੀ ਵੀਡੀਓ ਲੰਮੀ ਹੋਈ ਜਾਂਦੀ ਆ ਬਾਈ। ਬਾਕੀ ਜੇ ਕੋਈ ਗੱਲਬਾਤ ਆ, ਛੇ ਚਾਰ ਸੱਤ ਅੱਠ ਨੌਂ ਜ਼ੀਰੋ ਤਿੰਨ ਪੰਜ ਚਾਰ ਨੌਂ ਮੇਰਾ ਨੰਬਰ ਆ ਬਾਈ ਜੀ, ਮੇਰੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਆ। ਤੁਸੀਂ ਚਾਹੇ ਮੈਨੂੰ ਗਾਲਾਂ ਕੱਢਣੀਆਂ, ਚਾਹੇ ਮੈਨੂੰ ਤੁਸੀਂ ਐਪਰੀਸ਼ੀਏਟ ਕਰਨਾ, ਤੁਸੀਂ ਮੈਨੂੰ ਮੈਸੇਜ ਜਾਂ ਕਾਲ ਐਨੀ ਟਾਈਮ ਕਰ ਸਕਦੇ ਆ। ਧੰਨਵਾਦ ਜੀ।